79ਵੀਆਂ ਕਿਲਾ ਰਾਇਪੁਰ ਖੇਡਾਂ ਦੇ ਵਿੱਚ ਬੌਲਦ ਗੱਡੀਆਂ ਦੀ ਦੌੜ ਨਹੀਂ ਹੋ ਸਕੀ ਕਿਉਂਕਿ ਸੁਪਰੀਮ ਕੋਰਟ ਨੇ ਰੋਕ ਲਗਾਈ ਹੋਈ ਸੀ। ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ ਬੌਲਦ ਗੱਡੀਆਂ ਦੀ ਦੌੜ ਨੂੰ ਚਾਹਣ ਵਾਲਿਆਂ ਦਾ ਅਤੇ ਨਾਲ-ਨਾਲ ਉਹਨਾਂ ਦੇ ਨਾਲ ਇੱਥੇ ਪਾਰਟਿਸਿਪੇਟ ਕਰਨ ਵਾਲਿਆਂ ਦਾ, ਆਓ ਉਹਨਾਂ ਤੋਂ ਪੁੱਛਦੇ ਹਾਂ। Sukha Nagra ਸਾਡੇ ਨਾਲ ਮੌਜੂਦ ਨੇ। ਸੁੱਖਾ ਜੀ, ਕੀ ਕਹਿਣਾ ਤੁਹਾਡਾ ਇਸ ਪੂਰੇ ਮਾਮਲੇ ਤੇ, ਬੌਲਦ ਗੱਡੀਆਂ ਤੇ ਜੋ ਰੋਕ ਲਗਾਈ ਗਈ ਉਹਨੂੰ ਕਿੰਨਾ ਸਹੀ ਹੈ ਕਿੰਨਾ ਗਲਤ ਸਮਝਦੇ ਹੋ?
ਅਸੀਂ ਤਾਂ ਉਹਦੇ ਬਾਰੇ ਕਹਿ ਰਹੇ ਹਾਂ ਵੀ 100% ਹੀ ਗਲਤ ਆ। ਜਦੋਂ ਸਾਰੇ ਆਪਣੇ ਘੋੜਿਆਂ ਦੀ ਦੌੜ ਹੁੰਦੀ ਆ, ਕੁੱਤਿਆਂ ਦੀ ਦੌੜ ਹੁੰਦੀ ਆ, ਬਲਦਾਂ ਦੀ ਦੌੜ 'ਤੇ ਰੋਕ ਨਹੀਂ ਹੋਣੀ ਚਾਹੀਦੀ। ਇਹਨਾਂ ਦੇ ਕੋਈ ਤਸ਼ੱਦਦ ਨਹੀਂ ਹੈਗਾ ਕਿਸੇ ਕਿਸਮ ਦਾ, ਕੋਈ ਵੀ ਆ ਕੇ ਉਹਨਾਂ ਨੂੰ ਚੈੱਕ ਕਰ ਸਕਦਾ। ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਦੇ ਆ ਅਤੇ ਉਹਦੇ ਨਾਲ ਹੀ ਉਹਨਾਂ ਦੀ ਪੂਰੀ ਦੇਖ ਰੇਖ ਕਰਕੇ ਸਾਰਾ ਕੁਛ ਕਰਦੇ ਆ ਉਹਨਾਂ ਦਾ। ਬਾਕੀ ਇਸ ਪ੍ਰਤੀ ਅਸੀਂ ਤਾਂ ਇਹੀ ਕਹਿੰਦੇ ਹਾਂ ਸੁਪਰੀਮ ਕੋਰਟ ਨੂੰ ਵੀ ਇਹਨਾਂ ਦੀ ਰੋਕ ਆ ਜਿਹੜੀ ਉਹ ਹਟਾਈ ਜਾਣੀ ਚਾਹੀਦੀ ਆ। ਸਾਡੀਆਂ ਪਰੰਪਰਾਗਿਕ ਖੇਡਾਂ ਨੇ ਉਹ, ਅਸੀਂ ਉਹਨਾਂ ਦੇ ਨਾਲ ਖੇਡ ਮੇਲੇ ਅਧੂਰੇ ਨੇ। ਅਸੀਂ ਚਾਹੁੰਦੇ ਹਾਂ ਵੀ ਇੰਨੀ ਉਹਨਾਂ ਦੀ ਸੇਵਾ ਕੀਤੀ ਆ, ਜੋ ਸਾਰਾ ਕੁਛ ਕੀਤਾ, ਅਸੀਂ ਉਹਨਾਂ ਨੂੰ ਪਾਰਟੀ ਦੇ ਵਿੱਚ ਲੈ ਕੇ ਆ ਸਕੀਏ ਅਤੇ ਉਹਨਾਂ ਦੀਆਂ ਦੌੜਾਂ ਖੁੱਲ੍ਹਣੀਆਂ ਚਾਹੀਦੀਆਂ ਨੇ।
ਸੁੱਖਾ ਜੀ, ਤੁਸੀਂ ਪਾਰਟਿਸਿਪੇਟ ਇਸ ਵਾਰ ਨਹੀਂ ਕਰ ਰਹੇ ਸੀ ਕਿਉਂਕਿ ਇਸ ਦੌੜ ਤੇ ਰੋਕ ਲੱਗੀ ਹੋਈ ਸੀ, ਪਰ ਫਿਰ ਵੀ ਤੁਸੀਂ ਇੱਥੇ ਪਹੁੰਚੇ ਹੋ ਮੇਲੇ ਤੇ, ਨਾਲ ਹੀ ਆਪਦੇ ਬਲਦਾਂ ਨੂੰ ਲੈ ਕੇ ਪਹੁੰਚੇ ਹੋ, ਉਹਦੀ ਕੀ ਵਜ੍ਹਾ ਸੀ?
ਅਸੀਂ ਦਿਖਾਉਣਾ ਚਾਹੁੰਦੇ ਹਾਂ ਸੁਪਰੀਮ ਕੋਰਟ ਨੂੰ ਵੀ ਅਤੇ ਪਬਲਿਕ ਨੂੰ ਵੀ, ਵੀ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਇਹਨਾਂ ਦੀ ਸਾਂਭ ਸੰਭਾਲ ਹੋਈ ਆ ਅਤੇ ਕਿੰਨੇ ਕੁ ਤੰਦਰੁਸਤ ਅਤੇ ਹੈਲਥੀ ਨੇ। ਜਿਵੇਂ ਕੋਈ ਕਬੱਡੀ ਦਾ ਖਿਡਾਰੀ ਆ, ਉਸੇ ਹੀ ਤਰ੍ਹਾਂ ਐਨ ਪੂਰੀ ਇਹਨਾਂ ਦੀ ਪ੍ਰੋਪਰ ਦੇਖ ਰੇਖ ਕਰਕੇ ਅਸੀਂ ਉਹਨਾਂ ਨੂੰ ਮੇਲੇ ਦੇ ਵਿੱਚ ਲਿਆਉਂਦੇ ਹਾਂ। ਜਿਵੇਂ ਕਿ ਅੱਜ ਸਾਰਿਆਂ ਨੇ ਦੇਖਿਆ, ਕਿਸੇ ਕਿਸਮ ਦਾ ਕੋਈ ਤਸ਼ੱਦਦ ਨਹੀਂ, ਕੋਈ ਕੁਛ ਨਹੀਂ ਹੈਗਾ। ਅਸੀਂ ਉਹਨਾਂ ਦੀ ਪ੍ਰੋਪਰ ਸਾਰੀ ਹੈਲਥ ਦਾ ਖਿਆਲ ਰੱਖਦੇ ਹਾਂ, ਸਾਰੇ ਚੈੱਕਅਪ ਹੁੰਦੇ ਨੇ, ਟੋਟਲੀ ਸਾਰਾ ਕੁਛ ਕਰਕੇ ਆਪਣੇ ਬੱਚਿਆਂ ਦੀ ਤਰ੍ਹਾਂ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਪਾਲਦੇ ਹਾਂ ਅਤੇ ਉਸ ਦੇ ਕਾਰਨ ਹੀ ਅਸੀਂ ਇੱਥੇ ਲੈ ਕੇ ਆਏ ਅੱਜ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹਨਾਂ 'ਤੇ ਕੋਈ ਤਸ਼ੱਦਦ ਨਹੀਂ, ਇਹ ਬੰਦ ਨਹੀਂ ਹੋਣੀਆਂ ਚਾਹੀਦੀਆਂ।
ਬਲਦਾਂ ਨੂੰ ਪਾਲਣ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਦੇ ਪਾਲਣ ਪੋਸ਼ਣ 'ਚ ਕਿਸ ਕਿਸਮ ਦਾ ਧਿਆਨ ਰੱਖਿਆ ਜਾਂਦਾ, ਕਿਵੇਂ ਪਾਲਿਆ ਜਾਂਦਾ, ਕੀ ਇਹਨਾਂ ਦੀ ਖੁਰਾਕ ਹੁੰਦੀ ਆ, ਉਹ ਸਾਰਾ ਕੁਝ ਵੀ ਦੱਸੋ।
ਖੁਰਾਕ ਤਾਂ ਇਹ ਹੈ ਜੀ, ਜਿੱਦਾਂ ਅਸੀਂ ਆਪਣੇ ਘਰ ਦੇ ਵਿੱਚ ਕੋਈ ਆਪਣੇ ਪੁੱਤਰ ਨੂੰ ਭਲਵਾਨ ਬਣਾਉਂਦੇ ਹਾਂ, ਜੋ ਖੁਰਾਕ ਅਸੀਂ ਉਹਨੂੰ ਦਿੰਦੇ ਹਾਂ, ਉੱਦਾਂ ਦੀ ਸਾਰੀ ਖੁਰਾਕ, ਦੁੱਧ, ਛੋਲੇ, ਅਲਸੀ, ਸੋਇਆਬੀਨ, ਜੋ ਕਿਸਮ ਦੀ ਜੋ ਤਾਕਤਵਰ ਚੀਜ਼ਾਂ ਨੇ, ਹੈਲਥੀ ਚੀਜ਼ਾਂ ਨੇ, ਉਹੀ ਸਾਰੀਆਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ।
ਸੁੱਖਾ ਜੀ ਦਾ ਕਹਿਣਾ ਹੈ ਕਿ ਇਸ ਦੌੜ ਤੇ ਰੋਕ ਨਹੀਂ ਸੀ ਲੱਗਣੀ ਚਾਹੀਦੀ। ਕੋਈ ਹੋਰ ਦਰਸ਼ਕ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਂ ਗੋਲੂ ਜੋਧਾ ਜੀ।
ਬਾਈ ਜੀ, ਤੁਹਾਨੂੰ ਕੀ ਲੱਗਦਾ ਹੈ ਇਹ ਬਲਦਾਂ ਦੀ ਦੌੜ ਤੇ ਜੋ ਰੋਕ ਲਗਾਈ ਗਈ ਹੈ, ਕੀ ਇਹ ਸਹੀ ਹੈ?
ਇਹ ਬਿਲਕੁਲ ਗਲਤ ਆ ਵੀਰ ਜੀ। ਅਸੀਂ ਕੈਨੇਡਾ ਚੋਂ, ਇਹ ਬ੍ਰਦਰ ਆ ਮੇਰਾ, ਅਸੀਂ ਇਕੱਠੇ ਬਲਦ ਭਜਾਉਂਦੇ ਆ। ਅਸੀਂ ਕੈਨੇਡਾ ਤੋਂ ਸਪੈਸ਼ਲ ਇਹਨਾਂ ਖਾਤਰ ਆਉਂਦੇ ਆ ਜੀ। ਅਸੀਂ ਹਾਲਾਂਕਿ ਕਈ ਵਾਰੀ ਕੋਈ ਪ੍ਰੋਗਰਾਮ ਅਟੈਂਡ ਨਹੀਂ ਕਰਦੇ, ਸਿਰਫ ਬਲਦਾਂ ਨੂੰ ਦੇਖਣ ਖਾਤਰ ਆਉਂਦੇ ਆ। ਸਾਡੇ ਬੱਚਿਆਂ ਤੋਂ ਵੱਧ ਇਹਨਾਂ ਨੂੰ ਅਸੀਂ ਪਿਆਰ ਕਰਦੇ ਆ। ਇਹ ਸਾਡੀ ਮੰਨ ਲਓ ਸਾਡੇ ਬਜ਼ੁਰਗਾਂ ਵੱਲੋਂ ਇਹ ਬਲਦ ਪਹਿਲਾਂ ਜੀ ਖੇਤੀ ਦੇ ਕੰਮ ਆਉਂਦੇ ਸੀ, ਹੁਣ ਇਹ ਟਰੈਕਟਰ ਨਿਕਲਿਆ, ਇਹ ਸਾਰਾ ਕੁਝ ਅੱਜ ਦਾ ਯੁੱਗ ਤੇਜ਼ ਹੋ ਗਿਆ। ਹੁਣ ਇਹ ਬਲਦ ਜੇ ਅਸੀਂ ਇਹਨਾਂ ਦੀ ਇਹ Practice ਕਰਾਉਂਦੇ ਆ, ਵਾਰਮ ਅਪ ਕਰਦੇ ਆ, ਵਾਰਮ ਅਪ ਕਰਨ ਤੋਂ ਬਿਨਾਂ ਅਸੀਂ ਕਦੇ ਇਹਨਾਂ ਦੀ Race ਨਹੀਂ ਕਰਾਉਂਦੇ, ਇਹਨਾਂ ਦੀ ਐਕਸਰਸਾਈਜ਼ ਕਰਾਉਂਦੇ ਆ। ਜਿੱਦਾਂ ਮੈਨੂੰ ਵੀਰ ਨੇ ਪਹਿਲਾਂ ਤੁਹਾਨੂੰ ਦੱਸਿਆ ਵੀ ਇੱਕ ਜਿੱਦਾਂ ਪਿਓ ਨੂੰ ਸ਼ੌਂਕ ਹੁੰਦਾ ਮੈਂ ਆਪਣੇ ਪੁੱਤ ਨੂੰ ਭਲਵਾਨ ਬਣਾਉਣਾ, ਅਸੀਂ ਇਹ ਛੋਟੇ ਛੋਟੇ ਬੱਚੇ ਲਿਆ ਕੇ ਉੱਥੋਂ ਤੇ ਸਾਡੀਆਂ ਅੱਖਾਂ ਦੇ ਤਾਰੇ ਬਣਦੇ ਨੇ ਜੀ, ਪਾਲਦੇ ਆ ਇਹਨਾਂ ਨੂੰ ਅਸੀਂ, ਇਹਨਾਂ ਦੀ ਐਕਸਰਸਾਈਜ਼ ਕਰਾਉਂਦੇ ਆ। 2-3 ਵੇਲੇ ਸਾਡੇ ਬੰਦੇ ਜਿੰਨੇ ਵੀ ਮਿੱਤਰ ਨੇ, ਮੇਰੇ ਭਰਾ ਨੇ, ਜਿਨ੍ਹਾਂ ਨੂੰ ਸ਼ੌਂਕ ਆ, ਸਾਡੇ ਨਾਲ ਮੋਢੇ ਤੇ ਮੋਢਾ ਲੱਗ ਕੇ ਚੱਲਦੇ ਨੇ। 2-3 ਵੇਲੇ ਅਸੀਂ ਉਹਨਾਂ ਦੇ ਨਾਲ ਮਾਲਿਸ਼ ਕਰਦੇ ਆ ਇਹਨਾਂ ਦੀ ਜੀ ਬਿਲਕੁਲ। ਤੇ ਬਕਾਇਦਾ ਤੌਰ ਤੇ ਇਹੀ ਸਰਕਾਰ ਨੂੰ ਸਾਡੇ ਵੱਲੋਂ ਬੇਨਤੀ ਆ ਜੀ, ਇਹ ਰੁਲ ਜਾਣਗੇ ਜੇ ਇਹਨਾਂ ਬਾਰੇ ਨਹੀਂ ਸੋਚਿਆ ਜਾਊਗਾ। ਇਹ ਦੇਖ ਸਕਦੇ ਹੋ ਤੁਸੀਂ ਅਵਾਰਾ ਕਿੰਨੇ ਜਾਨਵਰ ਰੋਡਾਂ ਤੇ ਫਿਰਦੇ ਆ ਜੀ, ਇਹਨਾਂ ਨੂੰ ਫੜ ਲੈਣ, ਰੋਕ ਲੈਣ, ਇਹਨਾਂ ਦੀ ਰੋਕ ਲਾ ਲੈਣ, ਇਹਨਾਂ ਖਾਤਰ ਗਊਸ਼ਾਲੇ ਖੋਲ੍ਹਣ, ਇਹਨਾਂ ਨੂੰ ਸਾਂਭਣ। ਜਿਹੜੇ ਬੁਲਦ ਘਰੇ ਅਸੀਂ ਸਾਂਭਦੇ ਆ, ਜਿਨ੍ਹਾਂ ਨੂੰ ਅਸੀਂ ਆਪਣੇ ਬੱਚਿਆਂ ਨਾਲੋਂ ਵੱਧ ਪਿਆਰ, ਅਸੀਂ ਕੈਨੇਡਾ ਤੋਂ ਜੀ ਟਿਕਟਾਂ ਲਾ ਕੇ ਆਏ ਆ, ਉੱਥੋਂ ਬੈਠੇ ਅਸੀਂ ਲੱਖਾਂ ਹਜ਼ਾਰਾਂ ਡਾਲਰ ਖਰਚਦੇ ਆ ਇਹਨਾਂ ਦੇ ਉੱਤੇ, ਹਨਾ ਜੀ। ਉਹ ਅਸੀਂ ਕੀ ਅਸੀਂ ਆਪਣੀ ਪਰੰਪਰਾ ਨੂੰ ਜਾਰੀ ਨਹੀਂ ਰੱਖ ਸਕਦੇ? ਕੀ ਸਾਡੇ ਪੰਜਾਬ ਚੋਂ ਹੀ ਸਾਡੀਆਂ ਖੇਡਾਂ ਖੋਹੀਆਂ ਜਾਣਗੀਆਂ, ਸਾਡੇ ਸ਼ੌਂਕ ਖੋਹ ਲਏ ਜਾਣਗੇ, ਪੰਜਾਬ ਚੋਂ ਲੁੱਟਿਆ ਜਾਊ ਸਭ ਕੁਝ, ਸਾਡੇ ਪੱਲੇ ਦੱਸੋ ਕੀ ਰਹਿ ਜਾਊਗਾ? ਜੇ
ਤੁਸੀਂ ਬਹੁਤ ਇਮੋਸ਼ਨਲ ਲੱਗ ਰਹੇ ਹੋ ਸਾਰੀਆਂ ਗੱਲਾਂ ਕਹਿੰਦੇ ਹੋਏ। ਅੱਗੇ ਕੀ ਸਟੈਪ ਚੱਕਣ ਬਾਰੇ ਸੋਚਿਆ ਕੀ ਹੁਣ ਤੁਸੀਂ ਆਪਣੀ ਆਵਾਜ਼ ਅੱਗੇ ਕਿੱਥੇ ਪਹੁੰਚਾਓਗੇ ਤਾਂ ਕਿ ਤੁਹਾਡੀ ਆਵਾਜ਼ ਜਿਹੜੀ ਹੈ ਸੁਪਰੀਮ ਕੋਰਟ ਤੱਕ ਵੀ ਪਹੁੰਚੇ ਤੇ ਇਹ ਰੋਕ ਹਟਾਈ ਜਾ ਸਕੇ?
ਅਸੀਂ ਇਹੀ ਕਹਿੰਦੇ ਆ ਜੀ, ਸਾਨੂੰ ਦੱਸਣ ਅਸੀਂ ਕਿਹੜਾ ਤਸ਼ੱਦਦ ਕਰਦੇ ਆ ਇਹਨਾਂ ਤੇ, ਸਾਡੇ ਨਾਲ ਆ ਕੇ ਗੱਲ ਕਰਨ, ਸਾਨੂੰ ਦੱਸਣ। ਅਸੀਂ ਕੋਈ ਇਦਾਂ ਦੀ ਤਸ਼ੱਦਦ ਨਹੀਂ ਕਰਦੇ, ਅਸੀਂ ਬਿਲਕੁਲ ਬਰਕਰਾਰ ਜੋ ਵੀ ਸਾਡੇ ਤੋਂ ਹੁੰਦਾ ਅਸੀਂ ਕਰਦੇ ਆ ਇਹਨਾਂ ਖਾਤਰ, ਹਨਾ ਜੀ। ਅਸੀਂ ਰੋਟੀ ਰਾਤ ਨੂੰ ਆਪ ਬਾਅਦ ਚ ਖਾਈਦੀ ਆ, ਪਹਿਲਾਂ ਇਹਨਾਂ ਨੂੰ ਖਿਲਾ ਕੇ ਦਾਣਾ ਬਦਾਮ ਚਾਰਦੇ ਆ ਜੀ, ਸੋਇਆਬੀਨ, ਵੀਰ ਨੇ ਜਿੱਦਾਂ ਦੱਸਿਆ ਸਾਰਾ ਕੁਝ ਇਦਾਂ, ਦੁੱਧ ਘਿਓ ਆਪ ਨਾ ਪੀਏ ਪਰ ਇਹਨਾਂ ਨੂੰ ਜ਼ਰੂਰ ਦਿੰਨੇ ਆ ਅਸੀਂ।
ਸੁੱਖਾ ਬਾਈ, ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਨੂੰ ਆਖਰੀ ਪੁੱਛਣਾ ਚਾਹੁੰਦੇ ਆ। ਲੱਗਦਾ ਕਿ ਮੇਲਾ 79ਵਾਂ ਮੇਲਾ ਕਿਲਾ ਰਾਇਪੁਰ ਦਾ ਅਧੂਰਾ ਰਹਿ ਗਿਆ ਬਲਦ ਗੱਡੀਆਂ ਦੀ ਦੌੜ ਤੋਂ ਬਗੈਰ?
ਬਿਲਕੁਲ ਜੀ, ਅਸੀਂ ਪਿਛਲੇ 2 ਸਾਲ ਦੇ ਚੈਂਪੀਅਨ ਆ ਬੈਲ ਗੱਡੀਆਂ ਦੇ ਵਿੱਚ। ਤੁਸੀਂ ਅੱਜ ਵੀ ਦੇਖਿਆ ਅਸੀਂ ਬੈਲ ਨੂੰ ਲੈ ਕੇ ਆਏ ਹਾਂ। ਅਸੀਂ ਪੂਰੇ 1 ਸਾਲ ਤੋਂ ਪੂਰੇ ਜ਼ੋਰ ਨਾਲ ਉਹਦੀ, ਜਿੱਦਾਂ ਮਾਂ ਆਪਣੇ ਬੱਚੇ ਨੂੰ ਪਾਲਦੀ ਆ, ਇੰਨਾ ਉਹਦਾ ਸਾਡੇ ਜਿੰਨੇ ਸਾਰੇ ਸਾਂਭਣ ਵਾਲੇ ਸਾਡੇ ਭਾਈ ਨੇ, ਅਸੀਂ ਸਾਰਾ ਇੰਨਾ ਜ਼ੋਰ ਲਾਇਆ। ਅਸੀਂ ਇੱਥੇ ਕੈਂਪ ਲਾਉਂਦੇ ਹਾਂ, ਇੱਥੇ ਨਾਲ ਰਹਿੰਦੇ ਆ ਕੇ, ਅਸੀਂ ਪਿੰਡੋਂ ਨਹੀਂ ਭਜਾਉਣਾ ਤੇ ਵੀ ਇਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਕੋਈ ਚੜ੍ਹ ਕੇ ਜਾਣ ਨੂੰ 2 ਘੰਟੇ ਜਾਂ 3 ਘੰਟੇ ਲੱਗਣ, ਅਸੀਂ ਦੂਰ ਰਹਿੰਦੇ ਹਾਂ, ਨੇੜੇ ਆ ਕੇ ਰਹਿੰਦੇ ਹਾਂ ਕਿ ਵੀ ਇਹਨਾਂ ਨੂੰ ਕੋਈ ਥਕਾਵਟ ਨਾ ਮਹਿਸੂਸ ਹੋਵੇ। ਸਾਨੂੰ ਤਾਂ ਇਸ ਗੱਲ ਦੀ ਬਹੁਤ ਜ਼ਿਆਦਾ ਘਾਟ ਮਹਿਸੂਸ ਹੁੰਦੀ ਆ ਵੀ ਕਿ ਜੇ ਖੇਲਾਂ ਨਹੀਂ ਹੁੰਦੀਆਂ, ਤੁਸੀਂ ਵੀ ਦੇਖ ਸਕਦੇ ਹੋ ਕਿੰਨਾ ਕੁ ਇਕੱਠ ਆ, ਇਹ ਵੀ ਜ਼ਰੂਰੀ ਆ। ਪਰ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਖੇਡਾਂ ਹੋਣੀਆਂ ਜ਼ਰੂਰੀ ਚਾਹੀਦੀਆਂ ਸੀਗੀਆਂ। ਹਣੀ ਉੱਥੋਂ ਸਾਰੇ ਅਸੀਂ ਟਿਕਟਾਂ ਲਾ ਕੇ ਆਏ ਹਾਂ, ਇੱਥੇ ਆਏ ਸਿਰਫ ਇਸੇ ਗੱਲ ਖਾਤਰ ਆਏ ਹਾਂ ਵੀ ਅਸੀਂ Kila Raipur ਜਾ ਕੇ ਦੇਖਣੀ ਆ। ਸਾਡੇ ਭੈਣਾਂ ਭਾਈਆਂ ਨੇ ਇੰਨਾ ਜ਼ੋਰ ਲਾਇਆ, ਅਸੀਂ ਤਾਂ ਬਾਹਰ ਬੈਠੇ ਹਾਂ, ਪੈਸੇ ਦੇ ਸਕਦੇ ਹਾਂ, ਪਰ ਬੰਦਿਆਂ ਨੇ ਇੰਨੇ ਪਿਆਰ ਨਾਲ ਭਾਈਆਂ ਨੇ ਸਾਂਭੇ ਡੰਗਰ, ਸਾਰਾ ਕੁਝ ਤਿਆਰ ਕੀਤਾ। ਅਸੀਂ ਸਿਰਫ ਇਸੇ ਗੱਲ ਖਾਤਰ ਆਏ ਸੀ ਵੀ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ ਸਕੀਏ ਇਸ ਮੇਲੇ 'ਤੇ। ਅਸੀਂ ਇੱਛਾ ਰੱਖਦੇ ਸੀਗੇ ਮੇਲਾ ਹੁੰਦਾ, ਚਲੋ ਜਿੱਤ ਹਾਰ ਤਾਂ ਪਰਮਾਤਮਾ ਦੀ ਆ, ਪਰ ਅਸੀਂ ਚਾਹੁੰਦੇ ਸੀਗੇ ਵੀ ਕੰਪੀਟੀਸ਼ਨ ਹੋਣਾ ਚਾਹੀਦਾ।
ਉਸ ਚੀਜ਼ ਦਾ ਬਹੁਤ ਜ਼ਿਆਦਾ ਰੋਸ ਵੀ ਆ ਤੇ ਦੁੱਖ ਵੀ ਆ।
ਸਾਡੇ ਨਾਲ ਗੱਲ ਕਰਨ ਲਈ ਤੁਹਾਡੇ ਦੋਨਾਂ ਦਾ ਬਹੁਤ-ਬਹੁਤ ਸ਼ੁਕਰੀਆ ਤੇ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਖੇਡ ਨੂੰ ਦੁਬਾਰਾ ਇਸ ਮੇਲੇ ਦੇ ਵਿੱਚ ਸ਼ਾਮਲ ਕੀਤਾ ਜਾਏ, ਜਿਸ ਨਾਲ ਕਿ ਇਸ ਮੇਲੇ ਦੀ ਵੀ ਸ਼ਾਨ ਵਧੇ ਤੇ ਬਲਦਾਂ ਦੀ ਵੀ ਸ਼ਾਨ ਵਧੇ। ਸਾਡੇ ਨਾਲ ਗੱਲ ਕਰਨ ਲਈ ਬਹੁਤ-ਬਹੁਤ ਸ਼ੁਕਰੀਆ।
ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਤਾਂ ਇਹ ਸੀ ਸੁੱਖਾ ਅਤੇ ਉਹਨਾਂ ਦੇ ਨਾਲ ਦੇ ਸਾਥੀ ਅਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਖੇਡ ਤੋਂ ਬਗੈਰ 79ਵੀਆਂ ਕਿਲਾ ਰਾਇਪੁਰ ਖੇਡਾਂ ਅਧੂਰੀਆਂ ਰਹਿ ਗਈਆਂ। Parvez Sandhu, ABP news, Kila Raipur, Ludhiana.
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.